ਮੇਰੇ ਕੋਲ 3 ਜਾਂ 4 ਸਾਲ ਮੈਂ ਲਾ ਸਕਦਾ ਬੜੇ ਆਰਾਮ ਨਾਲ।
3-4 ਸਾਲ।
3-4 ਸਾਲ ਜੇ ਮੈਂ ਪੜ੍ਹਾਈ ਵਾਲੇ ਫੈਕਟਰ 'ਚ ਵੀ ਦੇਖਾਂ, ਆਪਾਂ 3-4 ਸਾਲ ਵਾਲੇ ਵੀ ਦੇ ਸਕਦੇ ਹਾਂ। ਕੋਈ ਇੰਨਾ ਅੰਡਰ ਪ੍ਰੈਸ਼ਰ ਨਹੀਂ, ਘਰੋਂ ਕੋਈ ਪ੍ਰੈਸ਼ਰ ਨਹੀਂ ਹਾਲੇ, ਤਾਂ ਮੈਂ 3-4 ਸਾਲ ਦੇ ਸਕਦਾ। ਪਰ ਜਿਹੜੀ ਮੇਰੀ ਅਪਰੋਚ ਆ ਪੜ੍ਹਾਈ ਵਾਲੇ ਮਾਮਲੇ 'ਚ, ਉਹ ਤਾਂ 6 ਮਹੀਨੇ ਸਾਲ ਦੀ ਗੱਲ ਹੈ। ਜੇ ਹੋਣਾ ਤਾਂ 6 ਮਹੀਨੇ ਸਾਲ 'ਚ ਹੋ ਜਾਣਾ ਕੰਮ ਆਪਣਾ।
ਕਿਸੇ ਨੇ ਹੁਣ ਇਹ ਆਪਣੀ ਪੋਡਕਾਸਟ ਕਾਫੀ ਨਾ ਦੇਖਣਾ ਹੈ ਲੋਕਾਂ ਨੇ, ਤੁਹਾਡੇ ਰਿਲੇਟ ਤੁਹਾਡੇ ਸਟੂਡੈਂਟ ਵੀ ਦੇਖਣਗੇ ਆ, ਜਿਹਨੂੰ ਸਟੱਡੀ ਦੇ ਵਿੱਚ ਇੰਟਰਸਟ ਆਇਆ, ਸਰਕਾਰੀ ਨੌਕਰੀ ਕਰਨ 'ਚ ਇੰਟਰਸਟ ਆ, ਉਹ ਵੀ ਦੇਖਣਗੇ।
ਬਿਲਕੁਲ ਬਿਲਕੁਲ।
ਇੱਕ ਮੈਸੇਜ ਦਿਓ ਬੱਚਿਆਂ ਨੂੰ ਕਿ ਜੇ ਕੋਈ ਦੂਰ, ਕਾਫੀ ਦੂਰ ਦਾ ਬੱਚਾ ਦੇਖਦਾ ਹੈ, ਆਪਣੀ ਕੋਸ ਅਕੈਡਮੀ ਤੱਕ ਨਹੀਂ ਪਹੁੰਚ ਸਕਦਾ ਹੈ ਨਾ, ਉਹ ਨਹੀਂ ਆ ਸਕਦਾ, ਉਹਨਾਂ ਨੂੰ ਇੱਕ ਮੈਸੇਜ ਚਾਹੀਦਾ ਕਿ ਉਹ ਸਟੱਡੀ ਕਿਵੇਂ ਕਰਨ, ਇਕਾਂਤ ਵਿੱਚ ਸਟੱਡੀ ਕਰਨ, ਕਿੱਥੋਂ, YouTube ਤੋਂ, ਇੰਟਰਨੈਟ ਤੋਂ, ਕਿੱਥੋਂ ਉਹ ਸਟੱਡੀ ਕਰਕੇ ਇਸ ਲੈਵਲ ਦੀ ਪਰਸਨਲੀ, ਜਿਵੇਂ ਕਹਿੰਦੇ ਵੀ ਸਟੱਡੀ ਕਰਕੇ ਬੰਦਾ ਪਹੁੰਚ ਸਕਦਾ।
ਬਿਲਕੁਲ। ਬਈ ਅੱਜ ਦੇ ਜ਼ਮਾਨੇ 'ਚ ਨਾ ਇੱਕ ਚੀਜ਼ ਬਹੁਤ ਵਧੀਆ ਹੋਈ ਆ, ਜਿਹੜਾ ਇੰਟਰਨੈਟ ਰੈਵੋਲਿਊਸ਼ਨ ਹੋਇਆ।
ਹਾਂਜੀ।
ਹੈ ਨਾ, ਆਪਾਂ ਨੂੰ 1.5 GB net ਮਿਲਦਾ ਡੇਲੀ ਦਾ।
ਹਾਂਜੀ।
ਇਹ ਪਹਿਲਾਂ ਨਹੀਂ ਸੀਗਾ, ਪਹਿਲਾਂ 2 GB ਮਹੀਨੇ।